ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Sandhu Dairy Farm Barnala ਦੇ ਵਿੱਚ। ਸੋ ਜਿਹੜੇ ਵੀ ਕਿਸਾਨ ਵੀਰ ਆਪਣੇ ਚੈਨਲ ਤੇ ਪਹਿਲੀ ਵਾਰ ਜੁੜੇ, ਉਹਨਾਂ ਨੂੰ ਰਿਕੁਐਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਓ, ਨਾਲ ਹੀ ਲੱਗਿਆ ਘੰਟੀ ਦਾ ਬਟਨ ਦਬਾ ਦਿਓ ਤਾਂ ਸਾਡੀ ਹਰ ਨਵੀਂ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ ਜੀ। ਦੋਸਤੋ, ਜਿਹੜੀ ਅੱਜ ਦੀ ਵੀਡੀਓ ਦੇ ਵਿੱਚ ਤਿੰਨ ਗਾਵਾਂ ਆਪਾਂ ਤੁਹਾਨੂੰ ਦਿਖਾਉਣੀਆਂ ਨੇਗੀਆਂ। ਅੱਜ ਦੀ ਤਰੀਕ ਨੋਟ ਕਰ ਲਓ ਜੀ, 23 ਤਰੀਕ ਦੋਸਤੋ, 10ਵਾਂ ਮਹੀਨਾ 2025 ਨੂੰ ਜਿਹੜੀ ਆਪਾਂ ਵੀਡੀਓ ਬਣਾ ਰਹੇ ਹੈਗੇ। ਪਿੰਡ ਸੰਧੂ ਕਲਾਂ, ਜ਼ਿਲ੍ਹਾ ਆਪਣਾ ਬਰਨਾਲਾ ਤੇ ਤਹਿਸੀਲ ਆਪਣੀ ਦੋਸਤੋ ਤਪਾ ਪੈ ਜਾਂਦੀ ਆ। ਕੰਟੈਕਟ ਨੰਬਰ ਆਪਣਾ ਹੈਗਾ ਜੀ 6280218644, 6280218644, ਇਹ ਦੋਸਤੋ ਆਪਣਾ ਕੰਟੈਕਟ ਨੰਬਰ ਹੈ ਜੀ। ਦੋਸਤੋ, ਜਿਹੜੀ ਪਹਿਲੇ ਨੰਬਰ ਤੇ ਵਹਿੜ ਆਪਾਂ ਦੇਖ ਰਹੇ ਹੈਗੇ, 3.5 ਮਹੀਨੇ ਤੋਂ ਪਲੱਸ ਗੱਭਣ ਹੈਗੀ, ਇਹ ਚਾਰ ਦੰਦ ਹੈਗੀ, ਚੈੱਕ ਪਾਸ ਆ ਕਨਫਰਮ, ਕੋਈ ਵੀ ਵੀਰ ਆਪਣੀ ਚੈੱਕ ਕਰਾ ਕੇ ਲਿਜਾ ਸਕਦਾ ਹੈਗਾ। ਅਡਰ ਦੀ ਕੁਆਲਿਟੀ ਚੈੱਕ ਕਰ ਸਕਦੇ ਹੋ ਤੁਸੀਂ। ਦੋਸਤੋ, ਵਹਿੜ ਇਹ ਆਪਣੀ ਪਰਚੇਜ ਕੀਤੀ ਹੋਈ ਹੈਗੀ। ਸਟਰਕਚਰ ਬਹੁਤ ਸੋਹਣਾ ਹੈਗਾ, ਵਜਨ ਵਜੂਦ ਤੇ ਢਾਂਚਾ ਤੁਸੀਂ ਦੇਖ ਸਕਦੇ ਹੋ, ਪਲੀ ਪੁਲੀ ਚਮਕ ਦਮਕ ਪੂਰੀ ਫੁੱਲ ਹੈਗੀ। ਕੱਦ ਕਾਠ ਬਾਡੀ ਬਣਤਰ ਬਹੁਤ ਜ਼ਿਆਦਾ ਚੰਗੀ ਹੈਗੀ ਤੇ ਦੰਦੋਂ ਦੋਸਤੋ ਇਹ ਚਾਰ ਦੰਦ ਹੈਗੀ। ਹਾਈਟ ਲੈਂਥ ਬਾਡੀ weight ਬਹੁਤ ਜ਼ਿਆਦਾ ਸੋਹਣਾ ਹੈਗਾ। ਅਡਰ ਦਾ ਸਾਈਜ਼ ਆ ਜਿਹੜਾ ਉਹ ਬਹੁਤ ਜ਼ਿਆਦਾ ਚੰਗਾ ਹੈਗਾ। ਜਿਹੜਾ ਦੋਸਤੋ ਇਸ ਟਾਈਮ ਇਹਦੇ ਥੱਲੇ ਮੌਕੇ ਦਾ ਦੁੱਧ ਉਹ 7 ਕਿਲੋ ਨੈਟ ਰੈਡੀ ਹੈਗਾ। ਕੁਆਲਿਟੀ ਮੁਤਾਬਕ ਜੇ ਆਪਾਂ ਵਹਿੜ ਦੀ ਗੱਲ ਕਰੀਏ ਤਾਂ ਬਹੁਤ ਜ਼ਿਆਦਾ ਚੰਗੇ ਢਾਂਚੇ ਦੀ ਹੈਗੀ ਵਹਿੜ। ਤੇ ਅੱਗੇ ਜਿਹੜੀ ਸਪਾਈਕ 6 ਸੀਮਨ ਆ ABS ਦਾ, ਉਹਦੇ ਤੋਂ ਜਿਹੜੀ ਇਹ ਪ੍ਰੈਗਨੈਂਟ ਹੈਗੀ। ਸਟਰਕਚਰ ਤੁਸੀਂ ਦੇਖ ਸਕਦੇ ਹੋ ਵਹਿੜ ਦਾ, ਤੋਰਾ ਦੇਖ ਸਕਦੇ ਹੋ, ਚਮਕ ਚੁਮਕ ਦੇਖ ਸਕਦੇ ਹੋ। ਹਾਈਟ ਲੈਂਥ ਜਿਹੜੀ ਉਹ ਬਹੁਤ ਜ਼ਿਆਦਾ ਵੱਡੀ ਹੈਗੀ, ਛੋਟੀ ਵਹਿੜ ਨਹੀਂ ਹੈਗੀ ਗੀ। ਸਟਰਕਚਰ ਦੇਖੋ ਤੁਸੀਂ ਵਹਿੜ ਦਾ, ਖੜਨ ਦਾ ਖੁੜਨ ਦਾ ਬਹੁਤ ਜ਼ਿਆਦਾ ਚੰਗਾ ਹੈਗਾ। ਦੋਸਤੋ, ਜੇ ਕੋਈ ਬੰਦਾ ਸੰਭਾਲ ਵਾਲਾ ਹੋਇਆ ਤਾਂ ਸਵਾ ਤੋਂ ਲੈ ਕੇ ਡੇਢ ਦੇ ਲਗਭਗ ਵਹਿੜ ਤਿਆਰੀ ਤੇ ਵਿਕਣ ਵਾਲੀ ਹੈਗੀ। ਸਟਰਕਚਰ ਦੇਖੋ ਬੈਕ ਸਾਈਡ ਦਾ ਤੇ ਲੇਵੇ ਦੀ ਤਾਂ ਤੋਂ ਚੜਾਈ ਚੁੜਾਈ ਬਹੁਤ ਜ਼ਿਆਦਾ ਚੰਗੀ ਹੈ। ਅੱਜ ਦੀ ਜਿਹੜੀ ਇਹਦੀ ਦੋਸਤੋ ਕੀਮਤ ਹੈਗੀ 70,000 ਰੁਪਏ ਹੈਗੀ ਜੀ। ਵਿੱਚੋਂ ਮਾਣ ਤਾਨ ਕਿਸੇ ਵੀ ਭਰਾ ਦਾ ਜਿਹੜਾ ਕੋਈ ਆਊਗਾ ਜ਼ਰੂਰ ਕੀਤਾ ਜਾਊਗਾ। ਅੱਗੇ ਪਿੱਛੇ ਦੀ ਅਡਰ ਦੀ ਚੜਾਈ ਬਹੁਤ ਜ਼ਿਆਦਾ ਚੰਗੀ ਹੈਗੀ, ਥਣਾਂ ਦਾ ਸਾਈਜ਼ ਸੋਹਣਾ, ਗੈਪ ਸੋਹਣਾ ਹੈਗਾ ਤੇ ਸਟਰਕਚਰ ਦੇਖਿਓ ਤੁਸੀਂ ਵੱਛੀ ਦਾ। ਬਾਕੀ ਫੇਸ ਦੀ ਜਿਹੜੀ ਬਿਊਟੀ ਆ ਆਪਾਂ ਤੁਹਾਨੂੰ ਉਹ ਦਿਖਾਉਣੇ ਹੈਗੇ ਇਹਦੀ, ਬਹੁਤ ਜ਼ਿਆਦਾ ਚੰਗੀ ਹੈਗੀ ਵੱਛੀ ਜਿੰਨੀ ਉਹ ਕਹਿ ਦਈਏ। 40 1 16 ਦੇ ਸੀਮਨ ਦੀ ਇਹ ਵੱਛੀ ਹੈਗੀ ਖੁਦ ਆ ਜਿਹੜੀ, ਤੇ ਅੱਗੇ ਸਪਾਈਕ 6 ਸੀਮਨ ਤੋਂ ਗੱਭਣ ਹੈਗੀ। ਬਾਡੀ weight ਬਹੁਤ ਜ਼ਿਆਦਾ ਚੰਗਾ। ਅੱਗੇ ਦੋਸਤੋ ਜਿਹੜੀ ਆਪਾਂ 2 ਨੰਬਰ ਤੇ ਤੁਹਾਨੂੰ ਵਹਿੜ ਇੱਕ ਉਠਾ ਕੇ ਦਿਖਾਉਣੇ ਹੈਗੇ। ਜਿਹੜੀ ਇਹ ਵਹਿੜ ਦੋਸਤੋ ਤੁਸੀਂ ਦੇਖ ਰਹੇ ਹੋਗੇ, ਇਹ 2 ਤੋਂ 4 ਦੰਦ ਹੋ ਰਹੀ ਹੈਗੀ। ਅਡਰ ਦਾ ਸਾਈਜ਼ ਬਹੁਤ ਜ਼ਿਆਦਾ ਸੋਹਣਾ ਹੈਗਾ। ਪ੍ਰੋਪਰ ਆਪਣੇ ਕੋਲੇ ਦੋਸਤੋ ਵੀਡੀਓ ਹੈਗੀ ਆ। ਇਹ ਵੱਛੀ ਨਾ ਜਿਹੜੀ 7 ਮੰਥ ਪ੍ਰੈਗਨੈਂਟ ਸੀ ਤੇ ਇਹਦਾ ਅਬੋਰਸ਼ਨ ਹੋ ਗਿਆ, ਬੱਚਾ ਸਿੱਟ ਗਈ ਇਹ।
ਕੱਦ ਕਾਠ, ਵਜਨ ਵਜੂਦ ਬਹੁਤ ਜ਼ਿਆਦਾ ਚੰਗਾ ਗਾ। ਇਸ ਟਾਈਮ ਇਹਦੇ ਥੱਲੇ 9 ਤੋਂ ਪਲੱਸ ਦੁੱਧ ਮਿਲਕ ਜਿਹੜਾ ਹੈ ਰੈਡੀ ਹੈਗਾ। ਅਡਰ ਦਾ ਸਾਈਜ਼ ਚੌੜਾ ਹੈਗਾ, ਥੱਲੇ ਥਣ ਲੇਵੇ ਦੀ ਸਾਫ ਆ ਦੋਸਤੋ। ਆਪਣੀ ਮਸ਼ੀਨ ਤੇ ਚਵਾਈ ਹੁੰਦੀ ਹੈਗੀ, ਕੋਈ ਦਿੱਕਤ ਨਹੀਂ ਗੀ, ਨਿਆਣਾ ਪਾਉਣ ਦੀ ਵੀ ਲੋੜ ਨਹੀਂ ਹੈਗੀ ਗੀ। ਥਣ ਧੋ ਕੇ ਵੈਸੇ ਮਸ਼ੀਨ ਲਾ ਦਿੰਦੇ ਆ ਤੇ ਥੱਲੇ ਦੀ ਬਹੁਤ ਜ਼ਿਆਦਾ ਸਾਫ ਸੁਥਰੀ ਹੈਗੀ। ਥਣਾਂ ਦਾ ਜਿਹੜਾ ਸਾਈਜ਼ ਆ ਉਹ ਮੁੱਠੀ ਵਾਲਾ, ਅਡਰ ਦਾ ਸਾਈਜ਼ ਚੈੱਕ ਕਰਿਓ ਤੁਸੀਂ ਅੱਗੇ ਪਿੱਛੇ ਤੋਂ। ਇਹ ਦੋਸਤੋ ਐ ਮੰਨ ਕੇ ਚਲੋ ਵੀ ਘੱਟ ਤੋਂ ਘੱਟ ਆਪਾਂ ਗੱਲ ਕਰ ਲਈਏ 15-16 ਕਿਲੋ ਦੁੱਧ ਇਸ ਵਾਰ ਦੇ ਜੂਗੀ ਤੇ ਅਗਲੇ ਸੂਏ ਵਾਸਤੇ ਦੁਬਾਰੇ ਕੋਈ ਭਰਾ ਜਿਹੜਾ ਕੋਈ ਗੱਭਣ ਕਰਾਊਗਾ ਤਾਂ ਚੰਗੀ ਕੀਮਤ ਦੀ ਵਹਿੜ ਹੈਗੀ। ਵਹਿੜ ਦਾ ਢਾਂਚਾ ਤੇ ਬਾਡੀ weight ਦੇਖਿਓ ਤੁਸੀਂ। HF ਦੇ ਪੇਟੋਂ ਦੋਸਤੋ ਇਹ ਪੈਦਾ ਹੋਈ ਹੈਗੀ ਤੇ ਜਰਸੀ ਦਾ ਇਹ ਸੀਮਨ ਸੀਗਾ। ਕੁਆਲਿਟੀ ਦੇਖਿਓ ਤੁਸੀਂ ਫੇਸ ਦੀ। ਜਿਹੜੀ ਅੱਜ ਦੋਸਤੋ ਮੌਕੇ ਦੀ ਇਹਦੀ ਕੀਮਤ ਹੈਗੀ 45,000 ਰੁਪਏ ਹੈਗੀ ਜੀ ਤੇ ਵਿੱਚੋਂ ਮਾਣ ਤਾਨ ਜ਼ਰੂਰ ਕੀਤਾ ਜਾਊਗਾ। ਅਡਰ ਦਾ ਜਿਹੜਾ ਸਾਈਜ਼ ਆ ਤੁਸੀਂ ਉਹ ਚੈੱਕ ਕਰ ਲਿਓ, ਬਹੁਤ ਜ਼ਿਆਦਾ ਸੋਹਣਾ ਸਾਈਜ਼ ਹੈਗਾ। ਥਣ ਪੂਰੇ ਫੁੱਲ ਗੈਪ ਤੇ ਹੈਗੇ, ਸੀਲ ਠੰਡੀ ਪੂਰੀ ਫੁੱਲ ਹੈਗੀ। ਇਹ ਦੋਸਤੋ ਜਿਹੜੀ ਆਪਣੀ ਸੀਗੀ ਦੂਜੇ ਨੰਬਰ ਤੇ ਵਹਿੜ। ਸਟਰਕਚਰ ਦੇਖੋ ਤੁਸੀਂ ਵਹਿੜ ਦਾ, ਬਹੁਤ ਜ਼ਿਆਦਾ ਸੋਹਣਾ ਹੈਗਾ। ਡਿਮਾਂਡ ਹੈ ਇਹਦੀ 45,000 ਰੁਪਏ, ਵਿੱਚੋਂ ਮਾਣ ਤਾਨ ਹੋ ਜਾਊਗਾ ਜੀ। ਅੱਗੇ ਦੋਸਤੋ ਜਿਹੜੀ ਆਪਣੇ ਕੋਲੇ ਆਹ ਵਹਿੜ ਹੈਗੀ ਹੈ, ਤੁਸੀਂ ਦੇਖ ਸਕਦੇ ਹੋਗੇ ਤੀਜੇ ਨੰਬਰ ਤੇ ਜਰਸੀ ਦੀ। ਦੰਦੋਂ ਇਹ ਚਾਰ ਦੰਦ ਹੈਗੀ, ਓਰੀਜਨਲ। ਬੀਮਾ ਵਗੈਰਾ ਦਾ ਹੋਇਆ ਵਾ ਆਪਣੇ ਕੋਲੇ, ਆਪਣੇ ਫਾਰਮ ਦੀ ਆਪਦੀ, ਤੇ ਆਪਾਂ ਤੁਹਾਨੂੰ ਦਿਖਾਉਣੇ ਹੈਗੇ। ਅਡਰ ਦਾ ਸਾਈਜ਼ ਚੈੱਕ ਕਰ ਲਿਓ ਦੋਸਤੋ। ਇੱਕ ਥਣ ਜਿਹੜਾ ਇਹਦਾ ਅੱਧਾ ਹੈਗਾ ਬਹਿਣੀ ਸਾਈਡ ਦਾ ਮਗਰਲਾ। ਸਾਈਜ਼ ਬਹੁਤ ਸੋਹਣਾ ਹੈਗਾ, ਹਾਈਟ, ਲੈਂਥ, ਬਾਡੀ weight। ਤੇ ਇਹ ਜਿਹੜੀ ਬਲਕੈਨੋ ਬੁੱਲ ਦੀ ਖੁਦ ਹੈਗੀ, ਪ੍ਰੋਪਰ ਆਪਣੇ ਕੋਲੇ ਡਿਟੇਲ ਹੈ ਇਸ ਵਹਿੜ ਦੀ। ਕਰੈਕਟਰ ਤੁਸੀਂ ਦੇਖ ਸਕਦੇ ਹੋਗੇ, ਫੇਸ ਦੀ ਬਿਊਟੀ, ਢਾਂਚਾ। ਤੇ ਦੋਸਤੋ ਇਹਦਾ ਫਸਟ ਟਾਈਮਰ ਦਾ ਜਿਹੜਾ ਦੁੱਧ ਆਪਣੇ ਕੋਲੇ 24 ਕਿਲੋ ਤੋਂ ਪਲੱਸ ਰਿਹਾ ਹੈਗਾ, 24 ਕਿਲੋ 300 400 ਗ੍ਰਾਮ ਦੇ ਆਸੇ-ਪਾਸੇ ਰਿਹਾ। ਅਡਰ ਦੀ ਕੁਆਲਿਟੀ ਜਿਹੜੀ ਨੀਚੇ ਤੋਂ ਦੇਖ ਸਕਦੇ ਹੋ ਤੁਸੀਂ, ਨਾੜਾਂ ਨੂੜਾਂ ਬਹੁਤ ਜ਼ਿਆਦਾ ਨੇ, ਲੇਵੇ ਤੇ ਗੁੰਦੀ ਪਈ ਹੈਗੀ ਨਾੜਾਂ ਦੀ ਤਾਂ। ਪਹਿਲੇ ਸੂਏ ਦੀ ਦੋਸਤੋ ਇਹਦੇ ਮਗਰ ਵੱਛੀ ਸੀ। ਐਤਕੀ ਵਾਰ ਦੋਸਤੋ ਇਹ ਇੱਕ ਮਹੀਨਾ ਪਹਿਲਾਂ ਇਹਦੇ ਅੰਦਰ ਬੱਚੇ ਦੀ ਜਿਹੜੀ ਡੈਥ ਹੋ ਗਈ ਸੀਗੀ, ਬੱਚਾ ਡੈੱਡ ਹੋ ਗਿਆ ਸੀ ਇਹਦੇ ਅੰਦਰ। ਬੱਚਾ ਡੈੱਡ ਹੋਣ ਕਰਕੇ ਪਹਿਲਾਂ ਸਵਾਉਣੀ ਪੈ ਗਈ ਇਹ। ਤੇ ਦੋਸਤੋ ਅੱਜ ਬੱਚਾ ਕੱਢੇ ਨੂੰ ਇਹਦੇ ਤਕਰੀਬਨ 15 ਕੁ ਦਿਨ ਹੋ ਗਏ ਤੇ ਡਰਾਈ ਕੀਤੀ ਵੀ ਸੀ ਆਪਣੀ। ਉਸ ਟਾਈਮ ਇਹ 12-13 ਕਿਲੋ ਦੁੱਧ ਨੈਟ ਜਿਹੜਾ ਇਹਦੇ ਥੱਲੇ ਰੈਡੀ ਹੈਗਾ। ਸਟਰਕਚਰ ਤੁਸੀਂ ਇਹਦਾ ਦੇਖ ਸਕਦੇ ਹੋਗੇ। ਤੇ ਜਿਹੜੀ ਦੋਸਤੋ ਇਹਦੀ ਅੱਜ ਦੀ ਕੀਮਤ ਹੈਗੀ, ਮੁੱਲ ਕੋਈ ਨਹੀਂ, ਦੇਣ ਲੈਣ ਵਾਲਾ ਜਿਹੜਾ ਰੇਟ ਹੈਗਾ ਸਿਰਫ ਟੂ ਸਿਰਫ ਓਨਲੀ ਫਿਕਸ ਰੇਟ ਆ 55,000 ਰੁਪਈਆ। ਜਿਹੜੇ ਭਰਾ ਨੂੰ ਨੀਡ ਹੋਈ ਉਹੀ ਕਾਲ ਕਰਿਓ, ਘਾਟ ਵਾਧ ਨਹੀਂ ਹੋਣੀ, ਕੋਈ ਛੋੜ ਛੱਪਾ ਹੀ ਹੋਣਾ ਦੋਸਤੋ 55,000 ਰੁਪਈਏ ਦੇ ਵਿੱਚੋਂ। ਫੇਸ ਦੀ ਕੁਆਲਿਟੀ ਤੇ ਬਿਊਟੀ ਤੁਸੀਂ ਦੇਖ ਸਕਦੇ ਹੋਗੇ, ਬੱਚੇ ਬਹੁਤ ਚੰਗੇ ਪਾਉਂਦੀ ਹੈਗੀ।
ਵੱਡੇ ਸਾਈਜ਼ ਦੀ ਦੋਸਤੋ ਜਰਸੀ ਹੈਗੀ, ਛੋਟੇ ਸਾਈਜ਼ ਦੀ ਨਹੀਂ ਹੈਗੀ, ਬਹੁਤ ਜ਼ਿਆਦਾ ਚੰਗੀ ਹੈਗੀ ਜਿੰਨੀ ਕਹਿ ਦਈਏ। ਸੋ ਦੋਸਤੋ, ਧੰਨਵਾਦ ਵੀਡੀਓ ਦੇਖਣ ਦੇ ਲਈ। ਜਿਹੜੇ ਵੀ ਭਰਾ ਨੂੰ ਕੋਈ ਨੀਡ ਹੋਏ ਵੈੜ ਦੀ ਤਾਂ ਆਪਣੇ ਨਾਲ ਕਾਲ ਕਰ ਲਿਓ। ਕੰਟੈਕਟ ਨੰਬਰ ਆਪਣਾ ਦੋਸਤੋ 6280218644। ਪਿੰਡ ਦੋਸਤੋ ਆਪਣਾ ਸੰਧੂ ਕਲਾਂ, ਜ਼ਿਲ੍ਹਾ ਬਰਨਾਲਾ ਤੇ ਤਹਿਸੀਲ ਤਪਾ ਜੀ।